ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਦੇ ਵਿੱਚ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਆ ਗਿਆ ਬੈਂਕਾ, ਨੇੜੇ ਰਹਿ ਗਿਆ ਬਲੇਰ ਸੱਜਣੋ, ਕੁਰਕਵਿੰਡ ਸਵਾਜਪੁਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਨੂੰ ਪੱਟੀ। ਬਾਈ ਗੁਰਤਾਰ ਸਿੰਘ ਦੇ ਕੋਲ ਪਹੁੰਚੇ ਸੱਜਣੋ। ਇਸ ਫਾਰਮ ਤੋਂ ਆਪਾਂ ਤੁਹਾਨੂੰ ਅੱਜ ਚਾਰ ਨਗ ਵਿਖਾਉਣ ਲੱਗੇ ਆ, ਵਹਿੜਾਂ ਵੀ, ਮੱਝਾਂ ਵੀ, ਝੋਟੀਆਂ ਵੀ। ਸੱਜਣੋ, ਹਰ ਤਰ੍ਹਾਂ ਦਾ ਜਿਹੋ ਜਿਹਾ ਮਰਜ਼ੀ ਪਸ਼ੂ ਅੱਜ ਖਰੀਦਦਾਰੀ ਕਰ ਲਿਓ। ਪਰ ਉਹ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਾਇਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆਜੂ। ਤੇ ਆਪਣੀ ਤਸੱਲੀ ਦੋ ਟਾਈਮ ਕਰਿਓ, ਦੋ ਟਾਈਮ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਓ। ਕੋਈ ਵੀ ਪਿੱਛੇ ਲਾਮੇ ਵਾਲੀ ਗੱਲ ਨਾ ਰਹਿ ਜੇ। ਪਸ਼ੂ ਨੂੰ ਚੋ ਚਵਾ ਕੇ ਲੈ ਕੇ ਜਾਓ, ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ। ਤੇ ਕਰਨ ਲੱਗੇ ਆ ਗੱਲਬਾਤ ਬਾਈ ਗੁਰਤਾਰ ਸਿੰਘ ਜੀ ਨਾਲ, ਐਂਡ ਤੱਕ ਜੁੜੇ ਰਹੋ, ਜਰੂਰ ਫਾਇਦਾ ਸਮਝਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ ਜੀ, ਚੜ੍ਹਦੀ।
ਚੜ੍ਹਦੀ ਕਲਾ ਜੀ। ਐਡਰੈਸ ਕਰੀਏ ਨੋਟ ਜੀ।
ਐਡਰੈਸ ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ ਜੀ, ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਇੱਕ ਛਪੰਜਾ ਇੱਕੀ ਨੌ ਸੌ ਨੌ।
ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਕਰੀਏ ਝੋਟੀ ਸੂਈ ਸਵਾਈ ਤੋਂ।
ਇੱਕ ਝੋਟੀ ਆ ਤੇ ਦੋ ਵਹਿੜਾਂ, ਇੱਕ ਵਹਿੜਾ ਸੂਈ ਆ।
ਹਾਂ। ਹਾਂ।
ਪਹਿਲਾਂ ਵਹਿੜਿਆ ਛਿੱਗੀ ਦੇ ਦੰਦ ਬਰਾਬਰ ਕਰਨ ਦੇ ਹੀ ਆ, ਵਿਖਾ ਦਿੰਦੇ ਆ ਫੜ ਕੇ।
ਅੱਛਾ। ਡੱਬੀ ਜੀ।
ਡੱਬੀ ਸੋਲਾਂ ਸਤਾਰਾਂ ਕਿਲੋ ਦੇ ਥੱਲੇ ਦੁੱਧ ਹੋਊਗਾ, ਪੰਦਰਾਂ ਦਿਨਾਂ ਦੀ ਸੂਈ ਆ।
ਤੇ ਦੂਜੇ ਨੰਬਰ ਠੀਕ ਆ ਜੀ।
ਉਹ ਵਹਿੜ ਗੱਭਣ ਆ, ਸੂਆ ਘਰ ਵਾਲਾ ਜਾਂਦਾ ਸੀ ਤਾਂ ਦੂਜਾ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ, ਠੀਕ ਆ।
ਹਾਂ, ਸਹੀ ਗੱਲ ਆ, ਠੀਕ ਆ।
ਵੱਡੀ ਵਹਿੜ ਆ, ਵੀਹ ਤੋਂ ਪਲੱਸ ਜਾਊ ਪੰਜੀ ਤੱਕ।
ਠੀਕ ਆ।
ਉਹ ਪਹਿਲਣ ਵਹਿੜ ਆ,
ਹਾਂ, ਓਕੇ ਰਿਪੋਰਟ ਆ।
ਜਰਸੀ ਕ੍ਰਾਸ, ਪਹਿਲਣ ਪਹਿਲਣ ਵਹਿੜ ਆ, ਉਹ ਵੀ ਦਸ ਦਿਨ ਅਜੇ ਬਾਰਾਂ ਖੜੂਗੀ, ਬਹੁਤ ਥਣ ਕੋਲ ਲੱਗਾ ਉਹਨੂੰ।
ਹਾਂ, ਥਾਂ ਤੋਂ ਥਾਣ ਬੜਾ ਸੋਹਣਾ ਲੱਗਾ। ਬਿਲਕੁਲ ਬਿਲਕੁਲ।
ਹਾਂਜੀ।
ਤੇ ਕਰੀਏ ਝੋਟੀ ਤੋਂ ਸ਼ੁਰੂਆਤ। ਕਰਮਾਂ ਵਾਲੀ ਕੋਲ ਕਿੰਨਾ ਦੁੱਧ ਮੌਜੂਦਾ?
ਦੁੱਧ ਇਹਦੇ ਥੱਲੇ ਹੋਊਗਾ ਗਿਆਰਾਂ ਤੋਂ ਬਾਰਾਂ।
ਅੱਛਾ, ਗਿਆਰਾਂ ਬਾਰਾਂ,
ਹਾਂਜੀ। ਤੇ ਚੋਣ ਹੋਊਗੀ ਵਧੀਆ ਇੱਕ ਨੰਬਰ, ਸੌ ਦੀ ਸੌ।
ਸੌ ਦੀ ਸੌ। ਅੱਛਾ, ਚੋਣ ਚਵਾ ਕਹਿੰਦੀ ਕਿ ਮੈਨੂੰ ਲੱਗਾ।
ਠੀਕ ਹੈ ਜੀ। ਤੇ ਸੂਈ ਨੂੰ ਹੋ ਗਏ ਇਹਨੂੰ ਘੱਟ ਤੋਂ ਘੱਟ ਵੀ ਹਫ਼ਤੇ ਦੇ ਲਾਗੇ ਬੰਨੇ ਆਹ ਦੁੱਧ ਬਣ ਗਿਆ, ਬੋਲੇ ਚੋਂ ਨਿਕਲ ਗਈ ਆ।
ਅੱਛਾ, ਹਾਂ, ਠੀਕ ਆ
ਬਈ ਝੋਟੀ ਦੁੱਧ ਹੋਆ ਦਾ ਤੇਰਾਂ ਦੇ ਦੇ, ਚੌਦਾਂ ਦੇ ਦੇ, ਉਹ ਅਗਲੇ ਦੀ ਸੇਵਾ ਤੇ ਆ।
ਜੀ। ਜੀ,
ਆਪਾਂ ਨੇ ਇੱਥੋਂ ਦੀ ਗਰੰਟੀ ਦੇਣੀ, ਗਾਂ ਦੀ ਨੀ ਕੋਈ ਗਰੰਟੀ।
ਸਹੀ ਗੱਲ ਹੈ ਜੀ,
ਗਾਂ ਆਪਦੀ ਅਗਲਾ ਮਰਜ਼ੀ ਸੇਵਾ ਦਾ।
ਆਪਦੀ ਸੇਵਾ ਦਾ। ਚਲੋ ਤੋਰ ਦਈਏ। ਲਓ ਜੀ।
ਤੇ ਬਾਕੀ ਇਹਨਾਂ ਵੀ ਠੰਡੀ ਧੀਰੀ ਬਹੁਤ ਹੈ ਝੋਟੀ,
ਹਾਂ, ਲਓ ਜੀ, ਇਹਨੂੰ ਬਾਹਰ ਨੂੰ ਕੱਢ ਦੋ ਜੀ।
ਐਨੂੰ
ਨਿੱਕਾ ਸਿੰਘ ਸੱਜਣੋ, ਬਿਲਕੁਲ ਵੱਡਾ ਢਾਂਚਾ।
ਕੱਦ ਬੁੱਤ ਵੀ ਪੂਰਾ ਝੋਟੀ ਦਾ।
ਸੇਵਕਾ ਸਾਈਡ ਤੇ ਕਰ ਦੇ ਮੇਰਾ।
ਐਟਾ ਜਿਹਾ ਚੁੱਕ ਦੇ।
ਲਓ, ਧਿਆਨ ਨਾਲ ਜੀ, ਹੌਲੀ।
ਲਓ ਜੀ, ਬਹੁਤ ਸ਼ਾਨਦਾਰ ਸੱਜਣੋ, ਆਰਡਰ ਕੁਆਲਿਟੀ ਜਿੰਨੀ ਵੀ ਫਿਕਸ ਆ। ਤੇ ਰੇਟ ਬਾਈ ਜੀ ਇਹਦਾ?
ਰੇਟ ਭਾਈ ਜੇ ਦਾ ਕਰੀਏ ਇੱਕ ਪੰਦਰਾਂ ਭਾਵੇਂ ਇੱਕ ਵੀਹ, ਹਾਂ ਨਾ ਇੱਕ ਪੰਜ ਦੀ ਹੋਊਗੀ।
ਹੂੰ ਜੈਸ ਨੋ ਕਰਦੇ,
ਜੈਸ ਨੂੰ ਵੀ ਪੰਜ ਦੀ ਵੱਡੀ ਗੱਲ, ਥੋੜਾ ਬਹੁਤਾ ਮਾਨਤਾਨ ਹੋਊਗਾ ਕੋਈ ਯਾਰ ਖੰਡ ਦਾ ਹੀ।
ਲੱਖ ਦੀ ਨਾ ਕਰੀਏ ਪੂਰੀ।
ਹਾਂ, ਕੱਲ ਆਪਾਂ ਵੀਡੀਓ ਪਰਸੋਂ ਚੜੀ ਸੀ ਨਾ ਛੇ ਨੂੰ, ਤੇ ਉਹ ਜਿਹੜਾ ਮੁੱਲ ਆਪਾਂ ਕੀਤਾ ਉਸੇ ਮੁੱਲ ਤੇ ਦਿੱਤੇ ਡੰਗਰ।
ਹਾਂ, ਇੱਕ ਦੋ ਦੀ ਠੀਕ ਆ, ਇੱਕ ਲੱਖ ਦੋ ਦੀ ਹੋ ਜੂ, ਦੋ ਦੀ ਕਰਦੇ,
ਹਾਂ ਨਾ ਤਿੰਨ ਦੀ ਹੋ ਜੂਗੀ। ਚੱਲ ਦੋ ਜੋ ਛੋੜ ਛੱਪਾ ਹੀ ਹੋਣਾ, ਬਾਕੀ ਇਹਨਾਂ ਵੀ ਸੋਨੇ ਵਰਗੀ ਝੋਟੀ।
ਠੀਕ ਕਰਦੇ, ਸਹੀ ਗੱਲ ਆ।
ਹਾਂਜੀ, ਦੋ ਨੰਬਰ ਤੇ ਆ ਵੈੜ ਆ, ਪਹਿਲਣ ਵੈੜ ਆ, ਫੁੱਲ ਕੱਦ ਬੁੱਤ, ਪਹਿਲਣ ਪਹਿਲਣ ਕੱਦ ਬਹੁਤ ਹੈ ਜੇ, ਕੱਦ ਛਿੱਗੀ ਦੇ ਦੰਦਾਂ ਦੇ ਬਰਾਬਰ ਕਰ ਦਿੰਦਾ ਹੀ ਆ।
ਲਓ ਜੀ, ਅੱਛਾ ਜੀ, ਅੱਛਾ ਪਹਿਲਣ ਆ, ਕੱਦ ਬੜਾ ਕਰ ਗਈ ਹਨਾ। ਬਿਲਕੁਲ।
ਆ ਵਿਖਾ ਦੇ ਮੜੇ
ਲਓ ਜੀ, ਇਹਨੂੰ ਲੈ ਆਓ, ਖੋਲ ਕੇ ਲੈ ਆਓ ਬਾਹਰ ਨੂੰ, ਸੌਖੇ ਰਹੋਗੇ ਤੇ ਖੁੱਲ ਜਾਊਗੀ, ਮੂੰਹ ਉੱਚਾ ਹੋ ਜਾਊਗਾ। ਲਓ ਜੀ ਸੱਜਣੋ, ਵਾਕਈ ਸੋਹਣਾ ਕਿਹੜੀ ਐ ਮੈਂ ਜਵਾਨ ਤੇ ਕੱਦ ਤੇ ਥਣ ਲੇਵਾ ਵੇਖੋ ਬਣਤਰ ਕਰਮਾਂ ਵਾਲੀ ਦੀ, ਇਹ ਨਾ ਸਟੇਟਸ ਲਾਉਣ ਵਾਲੀ ਆ,
ਸੋਨਾ ਕਿਹੜੀ ਆ,
ਫਿਕਸ ਆਰਡਰ ਦੀ, ਫਿਕਸ ਆਰਡਰ
ਹੈਨਾ। ਹਾਂ, ਕੱਟ ਵਾਲਾ ਲੇਵਾ।
ਕੱਟ ਵਾਲਾ ਲੇਵਾ, ਦੁੱਧ ਵਾਲੀ ਦੀ ਨਿਸ਼ਾਨ।
ਹਾਂ, ਵੱਛੀ ਦੀ ਪ੍ਰਿੰਟ ਬੜਾ ਸੋਹਣਾ,
ਬਾਕੀ ਕੱਦ ਬਹੁਤ ਆ।
ਬਰੀਡ ਵੀ ਬਹੁਤ ਚੰਗੀ ਵੱਛੀ ਦੀ,
ਫਾਰਮ ਫੋਰਮ ਚੋਂ ਲਈ ਜਾਂਦੀ ਕੋਈ
ਹੋ ਸਕਦਾ ਸੇਵਾ ਹੋ ਗਈ ਤੇ ਵੀਹ ਲੀਟਰ ਹੀ ਦੁੱਧ ਬੱਚੀ ਚਵਾ ਜੂਗੀ।
ਘਰ ਜੂਗੀ।
ਹਾਂਜੀ, ਵੀਹ ਲੀਟਰ ਦੁੱਧ ਚਵਾ ਜੂਗੀ।
ਬਿਲਕੁਲ ਬਿਲਕੁਲ, ਥਣ ਬੜਾ ਚੰਗਾ ਲੱਗਾ ਸੱਜਣੋ। ਲਓ ਜੀ,
ਠੰਡੀ ਧੀਰੀ ਤੇ ਇੰਨੀ ਕਰਮ ਵਾਲੀ ਕੋਈ ਅੰਤ ਨਹੀਂ। ਚਵਾ ਇੱਕ ਨੰਬਰ ਲੱਗਾ,
ਹਾਂ ਲਓ ਜੀ, ਇਹ ਥਣ ਦੀ ਕੁਆਲਿਟੀ ਵੇਖੋ ਸੱਜਣੋ, ਥਣ ਬੜਾ ਚੰਗਾ।
ਥਣ ਪਸਮ ਕੇ ਪੂਰਾ ਇਹਨਾਂ ਨਾਲ ਬਾਹਰ ਆਊ ਥਣ।
ਅੱਛਾ,
ਹਾਂ, ਪੂਰੇ ਪਸਮਾਂ ਤੇ ਚਵਾਈ ਵੱਲੋਂ ਤੇ ਸੌ ਜੇ ਇੱਕ ਸੌ ਦੋ ਆ ਤੇ ਆ
ਕਹਿੰਦੀ ਮੈਨੂੰ ਲੈ ਇੱਕ ਸੌ ਦੋ ਦੋ ਪੁਆਇੰਟ ਉੱਤੇ ਹੀ ਆ।
ਕੋਈ ਭੂਰ ਛੱਟਾ ਨਹੀਂ ਕਰਮਾ।
ਭੂਰ ਨਹੀਂ ਛੱਟਾ ਨਹੀਂ, ਇਤਨਾ ਹੀ ਧਰਮ ਮਰਾ ਦੇ।
ਲਓ ਜੀ,
ਇਸ ਟਾਈਮ ਇਹਦੇ ਥੱਲੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਹੋਊਗਾ, ਕੋਈ ਵੀਰ ਭਰਾ ਇਹਨਾਂ ਕੇ ਬਾਰਾਂ ਤੇਰਾਂ ਹੋਊਗਾ।
ਅੱਛਾ ਦੁੱਧ ਫਿਰ ਵੀਹ ਕਰ ਜੂਗੀ।
ਦੁੱਧ ਵੀਹ ਕਿਲੋ ਵਛੀ ਕਰ ਜੂਗੀ ਚਾਰ ਸੇਵਾ ਦੀ।
ਸ਼ਾਹ ਜੀ ਦੁੱਧ ਵੀ ਏਡੀ ਬਰੀਡ ਨੇ ਨਹੀਂ ਦੇਣਾ, ਫਿਰ ਦੇਣਾ ਕਿੰਨੇ ਆ?
ਤੇ ਰੇਟ?
ਐਡਾ ਕੱਦ ਬੁੱਤ ਹੈ ਜਿਹੜਾ
ਰੇਟ ਤਾਂ ਮੈਂ ਮੁੱਲ ਭਾਵੇਂ ਪਝੱਤਰ ਕਰਾ ਲਾ, ਅੱਸੀ ਕਰਾ ਲਾ, ਤੇ ਦੇਣੀ ਸੱਤਰ ਦੀ ਆ।
ਸਹੀ ਗੱਲ ਹੈ, ਠੀਕ ਆ।
ਹਾਂ, ਉਹ ਚ ਮਾਨਤਾਨ ਹੋਊਗਾ,
ਕਿੰਨਾ ਕਾ?
ਥੋੜਾ ਬਹੁਤਾ ਹੀ
ਦੋ ਹਜ਼ਾਰ ਦਾ ਜੂ, ਅਠਾਹਠ ਦੀ।
ਹੋ ਜਾਊਗਾ, ਹੋ ਜੂ ਠਾਠ ਦੀ।
ਓਕੇ ਰਿਪੋਰਟ ਸਿਰਾ ਜੀ।
ਪਸਮ ਹੀ ਕੋਈ।
ਆਹੋ, ਆ ਵੇਖ ਥਣਾਂ ਨੂੰ ਹੱਥ ਲਾਇਆ ਤੇ ਵੈੜ ਪਸਮਾਈ ਆ।
ਹਾਂ ਸਹੀ ਗੱਲ, ਅਠਾਹਠ ਹਜ਼ਾਰ
ਬਹੁਤ ਜ਼ਿਆਦਾ ਚੰਗੀ ਵੈੜ ਆ ਸੰਧੂ ਸਾਹਿਬ। ਇਹ ਛੱਡ ਵਾਲੇ ਛੱਡ ਵਾਲੇ ਵੀਰ ਭਰਾ ਨੇ ਜਿਹਨੂੰ ਪਰਖਿਆ ਨਾ, ਉਹਨੇ ਵੈੜ ਖੜਨੀ ਏ।
ਠੀਕ ਹੈ। ਹਾਂ ਹਾਂ ਬਿਲਕੁਲ ਬਿਲਕੁਲ,
ਵੀਹ ਕਿਲੋ ਵੱਛੀ ਮੈਂ ਹਾਂ ਵਾਅਦੇ ਨਾਲ ਉਹਨਾਂ ਨੇ ਚੌਥੇ ਦਿਨ ਵੀਹ ਕਿਲੋ ਵੱਛੀ ਨਾ ਦੁੱਧ ਚਵਾਵੇ।
ਠੀਕ ਹੈ ਠੀਕ ਹੈ।
ਆਹ ਸੰਧੂ ਸਾਹਿਬ ਵੈੜ ਜੋ ਕੋਈ ਮੰਨ ਲੈ ਦੂਜਾ ਤੇ ਕੋਈ ਮੰਨ ਲੈ ਤੀਜਾ, ਘਰ ਵਾਲੇ ਕਹਿੰਦੇ ਦੂਜਾ ਤੇ ਮੈਂ ਤੀਜਾ ਹੀ ਆਨਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂ ਸਹੀ ਗੱਲ ਹੈ। ਕਿੰਨਾ ਕੁ ਦੁੱਧ ਭਰ ਜੂਗੀ?
ਇਹ ਦੁੱਧ ਚੋਣ ਦੇ ਪੰਜੀ ਤੋਂ ਬਾਹਰ ਜਾਊਗੀ, ਪਰ ਆਪਾਂ ਨਹੀਂ ਕੀ ਗਰੰਟੀ ਕੋਈ ਦਿੰਦੇ।
ਅੱਛਾ,
ਹਾਂ, ਇਹ ਮਤਲਬ ਵੀ ਪੰਦਰਾਂ ਦੇ ਦੇ, ਅਠਾਰਾਂ ਦੇ ਦੇ, ਵੀਹ ਦੇ ਦੇ, ਉਹ ਅਗਲੇ ਦੀ ਸੇਵਾ ਤੇ ਆ।
ਤੋਰ ਕੇ ਚੈੱਕ ਕਰਵਾਈ ਹੈ ਨਾ।
ਹਾਂ, ਤੇ ਇਹ ਜਾਨ ਦਸ ਲੈ ਜੂਗੀ।
ਦਸ ਦਿਨ ਅਜੇ ਲੈ ਜੂਗੀ ਹਨਾ।
ਹਾਂ, ਦਸ ਦਿਨ ਲੈ ਜੂ ਅਜੇ, ਹਫ਼ਤੇ ਦੇ ਅੰਦਰ ਬਾਹਰ ਲੈ ਜੂਗੀ।
ਹਾਂ ਲੈ ਜੂਗੀ।
ਹਾਂਜੀ,
ਲਓ ਜੀ, ਬੜੀ ਜਾਰੀ ਚੰਗੀ ਸੱਜਣੋ।
ਵਧੀਆ ਸ਼ਾਹ, ਵਧੀਆ।
ਲਾਇਓ ਜੀ।
ਇਹ ਨਾ ਇਹ ਕੱਲ ਦੀ ਆਈ ਵੈੜ ਤੇ ਥੋੜੇ ਇਹਨੇ ਜੀਜਾ ਨਹੀਂ ਲਾਇਆ।
ਠੀਕ ਹੈ ਜੀ।
ਹਾਂਜੀ।
ਉਹ ਇੱਥੇ ਆ ਜਾਓ ਭਾਵੇਂ ਇੱਧਰਲੇ ਬੰਨੇ।
ਹਾਂ,
ਤੇ ਰੇਟ ਬਾਈ ਜੀ?
ਰੇਟ ਵੀਰ ਜੀ ਕਰਨ ਨੂੰ ਜੋ ਮਰਜ਼ੀ ਕਰੀਏ, ਭਾਵੇਂ ਪਚਾਸੀ ਕਰਾ ਲਾ, ਨੱਬੇ ਕਰਾ ਲਾ, ਅੱਸੀ ਜੋ ਛੋਟ ਛੱਪਾ ਹੀ ਹੋਣਾ ਹੈ।
ਹੂੰ ਹੂੰ ਜਾਇਜ਼ ਕਰਦੇ, ਪੱਧਰ ਜਿਹਾ ਕਰਕੇ ਕਰ ਦਈਏ ਉਹ ਥੋੜਾ ਜਿਹਾ।
ਵੈੜ ਬਹੁਤੀ ਚੰਗੀ ਏ।
ਅਠੱਤਰ ਦੀ ਦੇ ਦਾਂਗੇ,
ਪਝੱਤਰ ਦੀ ਜਾਣ ਦੀ।
ਪਝੱਤਰ ਦੇ ਛੋਟ ਛੱਪਾ ਹੀ ਹੋਣਾ ਹੀ।
ਛੋਟ ਹੀ ਹੋਣੀ ਸ਼ਾਇਦ, ਛੋਟ ਛੱਪਾ ਹੀ ਹੋਣਾ ਏ।
ਵਾਹਿਗੁਰੂ ਬੋਲੋ ਫਿਰ, ਕੋਈ ਨਹੀਂ, ਛੋਟ ਸੱਪੇ ਕਰ ਦਿਓ।
ਠੀਕ ਆ, ਬਾਕੀ ਇਹਨਾਂ ਤੋਂ ਵੱਛੀ ਦੁੱਧ ਵਾਲੀ ਆ।
ਲਾਇਓ ਮਾੜੀ ਜੀ, ਲਾ ਦਿਓ ਕਰਾਂ ਲੇਵਾ ਲਾ ਕੇ।
ਹੈ ਵੀ ਫਿਕਸ ਡਰਦੀ ਏ ਵੀ ਕਰਮ ਵਾਲੀ, ਬਣੂ ਬਣੂ ਚੰਗੀ, ਦਿਨ ਲੈ ਜੂ ਅਜੇ ਕਰਮ ਵਾਲੀ।
ਹਾਂ, ਲਾ ਕੇ ਦਿਖਾਈ ਆਪਣੇ ਵੱਲੋਂ ਖਿੱਚੀ ਧਿਆਨ ਨਾਲ। ਹਾਂ, ਬੜਾ ਸੋਹਣਾ ਲੇਵਾ ਲੱਗਾ ਹਨਾ।
ਹੂੰ।
ਦੁੱਧ ਵੀਹ ਕਿਲੋ ਤੇ ਬੜੇ ਆਰਾਮ ਨਾਲ ਪਾ ਜੂਗੀ। ਠੀਕ ਆ, ਪਝੱਤਰ ਦੀ ਜੈਸ ਨੂੰ।
ਹਾਂਜੀ,
ਆਹ ਜਰਸੀ ਕ੍ਰੋਸ ਆ ਗਈ,
ਇਹ ਵੀਰ ਜੀ ਜਰਸੀ ਕ੍ਰੋਸ ਆ ਗਈ।
ਖੋਲਿਓ। ਪਹਿਲਾ ਸੂਆ ਪਲੂਣ ਆ ਨਾ?
ਕੱਦ ਬਹੁਤ ਪੰਜਾਬ ਵਾਲੀ ਜਰਸੀ ਹਿੱਟ, ਪਹਿਲਾ ਸੂਆ, ਦੰਦੋ ਜਵਾਨ ਆ।
ਹਾਂ ਹਾਂ, ਅੱਛਾ ਠੀਕ ਹੈ।
ਹਾਂਜੀ, ਥੋੜੀ ਪੱਕ ਕੇ ਜਿਵੇਂ ਸੂ ਪਈ ਤਾਂ ਡੰਗਰ ਤੇ ਬਾਕੀ ਥਣ ਚੱਡਾ
ਥ ਥਾਣ ਬੜਾ ਸਪੈਸ਼ਲ ਲੱਗਾ, ਹੋਰ ਕਹਿੰਦੀ ਮੈਨੂੰ ਵੀ ਲੱਗਾ ਹੈ ਮੈਂ।
ਇਹ ਆਂਦੀ ਵੀ ਮੈਨੂੰ ਹੀ ਲੱਗਾ। ਫਿਰ ਇਹਨਾਂ ਵੀ ਠੰਡੀ ਧੀਰੀ ਪੂਰੀ।
ਅੱਛਾ ਚਲੋ ਕੋਈ ਨਹੀਂ, ਜੀਂਦੀ ਰਵੇ।
ਹਾਂ, ਇੱਦਾਂ ਹੀ ਥੱਲੇ ਬਹਿ ਜਾਓ।
ਦੁੱਧ ਤੇ ਪੰਦਰਾਂ ਇਹ ਵੀ ਨਹੀਂ ਛੱਡਦੀ, ਭਾਵੇਂ ਪਹਿਲਾਂ ਨਹੀਂ।
ਪਹਿਲਾਂ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਭਰਾ ਦੂਗੀ, ਭਰਾ ਦੂਗੀ।
ਭਰਾ ਦੇਣਾ ਜੀ, ਭਰਾ ਦੇਣਾ।
ਬਹੁਤ ਚੰਗੀ ਵੱਛੀ, ਕੱਦ ਬੜਾ ਫਿਰ ਸੰਧੂ ਸਾਹਿਬ, ਕੱਦ ਬੜਾ,
ਹਾਂ ਬਿਲਕੁਲ ਜੀ। ਲੋ ਜੀ, ਕੱਦ ਵੀ ਸੱਜਣੋਂ ਚੰਗਾ ਤੇ ਥਣ ਵੀ ਬੜਾ ਚੰਗਾ ਲੱਗਾ।
ਪੂਰੀ ਹਾਈਟ ਕੱਦ ਦੀ ਫੁੱਲ ਆ।
ਹਾਂ,
ਪਹਿਲਾ ਸੂਆ ਜੀ, ਦੰਦੋ ਬਿਲਕੁਲ ਜਵਾਨ ਜੀ।
ਪਹਿਲਾ ਸੂਆ ਬਲੂਨ ਹਨਾ।
ਤੈਨੂੰ ਪਤਾ ਆਪਾਂ ਕੋਈ ਝੂਠ ਫਰਾਡ ਮਾਰ ਕੇ ਨਹੀਂ ਡੰਗਰ ਦਿੱਤੇ, ਉਦੋਂ ਵੀ ਮਾਲ ਆਇਆ ਇੱਕੋ ਮਿੰਟਾਂ 'ਚ ਗਿਆ।
ਠੀਕ ਹੈ ਜੀ।
ਸਚਾਈ ਦਾ ਮੁੱਲ ਪੈ ਜਾਂਦਾ ਵਾ ਜੇ ਪਾਈਏ ਤੇ।
ਜੀ ਜੀ। ਤੇ ਇਹਦਾ ਰੇਟ?
ਇਹਦਾ ਰੇਟ ਸ਼ਾਹ ਜੀ ਭਾਵੇਂ ਪੈਂਹਠ ਕਰਾ ਲਾ, ਭਾਵੇਂ ਸੱਤਰ ਕਰਾ ਲਾ, ਸੱਠ ਹਜ਼ਾਰ ਦੀ ਦਵਾਂਗੇ।
ਹਾਂ ਹਾਂ,
ਹਾਂ ਨਹੀਂ ਸ਼ੋਰ ਛੱਪਾ ਹੀ ਹੋਊ ਉਹ ਚੋਂ।
ਸੱਠ ਚੋਂ ਕਿੰਨਾ ਕਰਦਾ?
ਆ ਕੋਈ ਕਰ ਦਾਂਗੇ ਯਾਰ ਖੰਡ।
ਦੋ ਤਿੰਨ ਹਜ਼ਾਰ ਰੁਪਈਆ ਕਰੀਏ। ਹੈਂ, ਸਤਵੰਜਾ ਦੀ ਦਈਏ।
ਨਹੀਂ ਜ਼ਿਆਦਾ ਤਿੰਨ ਹਜ਼ਾਰ, ਅਠਵੰਜਾ ਦੀ ਦੇ ਦਾਂਗੇ।
ਜਾਣਦੇ ਹਜ਼ਾਰ ਨਾਲ ਕੀ ਹੋਣ ਲੱਗਾ ਕਿਤੇ। ਸਤਵੰਜਾ
ਚਲੋ ਹੋਣਾ ਤੇ ਕੀ ਆ, ਮੁੜ ਕੇ ਵੀਰ ਭਰਾਵਾਂ ਦਾ ਫੇਰ ਮਾਨ ਕਰਨਾ ਪੈਂਦਾ ਵਾ, ਪਰ ਵਸ਼ੀ ਚੰਗੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਵੀ ਕ- ਭਰ ਜੂਗੀ।
ਕੁਛ ਨਹੀਂ ਹੁੰਦਾ, ਫਿਰ ਕਰ ਥੋੜਾ ਕਰ ਦਿਓ। ਸੋਲਾਂ ਸਤਾਰਾਂ ਕਿਲੋ ਚਲੋ ਸਾਂਭਦਾ ਹੀ ਆ
ਆ ਥਣ ਥਣ ਵੇਖ ਗੁੱਲ ਵੇਖ, ਅਜੇ
ਸਪੈਸ਼ਲ।
ਅਜੇ ਆਉਂਦਾ ਵੀ ਸ਼ਾਇਦ ਹੀ ਆ।
ਬਿਲਕੁਲ ਜੀ। ਸਤਵੰਜਾ ਹਜ਼ਾਰ ਦੀ ਸੱਜਣੋ ਇਹ ਮਿਲ ਜੂਗੀ। ਬਾਕੀਆਂ ਦਾ ਮਾਨਤਾਨ ਵੀ ਖੁੱਲਾ ਕਰਵਾਤਾ। ਖਰੀਦਦਾਰੀ ਕਰਿਓ ਪਿੰਡ ਬੈਂਕਾ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ।